ਪਟਿਆਲਾ ਦੇ ਮਥੁਰਾ ਕਲੋਨੀ ਵਿੱਚੋਂ ਜਿਹੜੀ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ, ਇੱਕ ਨੌਜਵਾਨ ਜਿਹੜੀ ਕੀ ਹੈ ਸੁਸਾਇਟੀ ਸ਼੍ਰੀ ਗਣੇਸ਼ ਏਕਤਾ ਮੰਦਰ ਏਕਤਾ ਕਲੱਬ ਵੱਲੋਂ ਜਿਹੜਾ ਕੀ ਹੈ ਇੱਕ ਕਾਫੀ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਆ, ਤਾਂ ਇਸ ਵਾਰ ਜਿਹੜਾ ਕਿ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਇਹ ਆਪਣੇ ਏਰੀਏ ਦੇ ਵਿੱਚ ਗਰਮੀ ਦੀ ਰਾਹਤ ਨੂੰ ਲੈ ਕੇ ਜਿਹੜੇ ਕੀ ਹੈ ਬੂਟੇ ਲਗਾਏ ਜਾ ਰਹੇ ਨੇ। ਇਹ ਕਈ ਤਰ੍ਹਾਂ ਦੇ ਬੂਟੇ ਲਗਾਏ ਜਾ ਰਹੇ ਨੇ, ਤਾਂ ਇਸ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਕੀ ਹੈ ਇਹ ਜਿਹੜੇ ਬੂਟੇ ਹੈ ਇਹ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਲਗਾਏ ਜਾ ਰਹੇ। ਮੁਹੱਲਾ ਨਿਵਾਸੀਆਂ ਦੇ ਜਿਹੜੇ ਕਿ ਸਹਿਯੋਗ ਨਾਲ ਇਹ ਬੂਟੇ ਲਗਾਏ ਜਾ ਰਹੇ। ਇਸ ਤੋਂ ਇਲਾਵਾ ਇਸ ਸੁਸਾਇਟੀ ਦੇ ਜਿਹੜੇ ਮੈਂਬਰ ਨੇ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ, ਚਾਹੇ ਜਿਵੇਂ ਮੈਡੀਕਲ ਕੈਂਪ ਹੋ ਗਏ। ਅੱਜ ਕੱਲ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਜਾਨਵਰਾਂ ਨੂੰ ਜਿਹੜੀ ਕਿ ਪਾਣੀ ਦੀ ਬੜੀ ਦਿੱਕਤ ਆਉਂਦੀ ਹੈ, ਤਾਂ ਇਹਨਾਂ ਵੱਲੋਂ ਜਿਹੜੇ ਕਿ ਅਲੱਗ-ਅਲੱਗ ਤਰ੍ਹਾਂ ਦੀ ਅਲੱਗ-ਅਲੱਗ ਜਗ੍ਹਾ 'ਤੇ ਪਾਣੀ ਦੀਆਂ ਟੈਂਕੀਆਂ ਵੀ ਰਖਵਾਈਆਂ ਜਾਂਦੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਇਹ ਪਟਿਆਲਾ ਦੇ ਮਥੁਰਾ ਕਲੋਨੀ ਏਰੀਆ ਦੇ ਵਿੱਚੋਂ ਦੀ ਜਿਹੜੀ ਕਿ ਤਸਵੀਰ ਹੈ ਇਹ ਤੁਹਾਨੂੰ ਦਿਖਾਈ ਜਾ ਰਹੀ ਹੈ।
ਅੰਬ।
ਤਾਂ ਜੀ ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਠੀਕ ਹੈ ਜੀ।
ਮੇਰੇ ਨਾਲ ਸਾਡੇ ਵੀਰ ਜੀ ਰਜੇਸ਼ ਸ਼ਰਮਾ ਜੀ, ਸਾਡੇ ਦੀਪਕ ਮਲਹੋਤਰਾ ਜੀ, ਮੁਕੇਸ਼ ਜੀ ਤੇ ਸਾਡੇ ਇੱਕ ਰਵੀ ਜੀ ਨੇ, ਉਹ ਹੁਣੀ ਬੂਟੇ ਲਾ ਕੇ ਘਰ ਗਏ ਨੇ।
ਠੀਕ ਹੈ ਸਰ, ਜਿਹੜੇ ਤੁਸੀਂ ਬੂਟੇ ਲਾਏ ਆ ਕਿਹੜੇ ਏਰੀਏ 'ਚ ਲਾਏ ਆ, ਕਿਹੜੀ ਸੰਸਥਾ ਵੱਲੋਂ ਲਾਏ ਆ?
ਇਹ ਅਸੀਂ ਮਥੁਰਾ ਕਲੋਨੀ ਪੁਰਾਣੇ ਭੱਠੇ ਤੇ ਲਾਏ ਆ, ਗਣੇਸ਼ ਮੰਦਿਰ ਦੇ ਨਜ਼ਦੀਕ।
ਠੀਕ ਹੈ।
ਇਹ ਮਥੁਰਾ ਕਲੋਨੀ ਗਣੇਸ਼ ਏਕਤਾ ਕਲੱਬ ਹੈ ਸਾਡੇ ਮੁਹੱਲੇ ਦੇ ਮੁੰਡਿਆਂ ਦਾ ਹੀ, ਇਹ ਉਸ ਵੱਲੋਂ ਲਾਏ ਗਏ ਆ।
ਕਿੰਨੇ ਬੂਟੇ ਲਗਾਏ ਆ ਜੀ?
ਅੱਜ ਅਸੀਂ ਟੋਟਲ ਸੱਤ ਬੂਟੇ ਲਾਏ ਆ, ਦੋ ਬਿਲ ਦੇ, ਤਿੰਨ ਅੰਬ ਦੇ, ਦੋ ਆਂਵਲੇ ਦੇ। ਉਸ ਤੋਂ ਪਹਿਲਾਂ ਵੀ ਅਸੀਂ ਤਿੰਨ ਬੂਟੇ ਲਾਏ ਆ ਜੋ ਕਿ ਕਾਫੀ ਵੱਡੇ ਵੱਡੇ ਹੋ ਚੁੱਕੇ ਨੇ।
ਇਸ ਤੋਂ ਇਲਾਵਾ ਤੁਸੀਂ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕਰਦੇ ਹੋ ਜੀ?
ਇਸ ਤੋਂ ਇਲਾਵਾ ਅਸੀਂ ਜਿਵੇਂ ਮੈਡੀਕਲ ਸੁਵਿਧਾ ਹੋ ਗਈਆਂ, ਖੂਨਦਾਨ ਕੈਂਪ ਹੋ ਗਏ, ਇਹ ਪਾਣੀ ਦੀਆਂ ਟੈਂਕੀਆਂ ਰਖਾਣੀਆਂ ਹੋ ਗਈਆਂ ਜਾਨਵਰਾਂ ਵਾਸਤੇ, ਇਹ ਚੀਜ਼ਾਂ ਕਰਦੇ ਰਹਿੰਦੇ ਜੀ। ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਇਸ ਇਸ ਵੀਡੀਓ ਨੂੰ ਦੇਖਣ ਵਾਲੇ ਦਰਸ਼ਕ ਨੇ, ਸਾਰੇ ਵੱਧ ਤੋਂ ਵੱਧ ਜਾਨਵਰਾਂ ਵਾਸਤੇ ਪਾਣੀ ਦੀਆਂ ਟੈਂਕੀਆਂ ਰੱਖੋ, ਉਹਨਾਂ ਦੇ ਦਾਣੇ ਦਾ ਇੰਤਜ਼ਾਮ ਕਰੋ ਤੇ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਕਿ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਗਰਮੀ ਤੋਂ ਰਾਹਤ ਮਿਲ ਸਕੇ।